ਸਿਮਰਨਪ੍ਰੀਤ ਸਿੰਘ ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਿੰਘ ਸਾਹਿਬ। ਸੋ ਅੱਜ ਦੀਆਂ ਸੁਰਖੀਆਂ ਨੇ ਜੀ, ਸੀਐਮ ਭਗਵੰਤ ਮਾਨ ਨੇ ਕਿਸਾਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਉਹ ਖਤਮ ਹੋ ਚੁੱਕੀ ਹੈ ਤੇ ਖੇਤੀ ਨੀਤੀ ਸਮੇਤ ਵੱਖ-ਵੱਖ ਮੁੱਦਿਆਂ ਦੇ ਉੱਤੇ ਉੱਥੇ ਚਰਚਾ ਹੋਈ ਹੈ। ਗੁਰਦੁਆਰਾ ਸਾਹਿਬ ਦਾ ਲੈਂਟਰ ਡਿੱਗ ਪਿਆ ਹੈ ਤੇ ਕਈ ਸ਼ਰਧਾਲੂ ਇਹਦੇ ਹੇਠਾਂ ਆ ਕੇ ਫਸ ਗਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸਪਸ਼ਟੀਕਰਨ ਦੇਣ ਪਹੁੰਚੇ ਬਿਕਰਮ ਮਜੀਠੀਆ। ਹੰਸਰਾਜ ਹੰਸ ਦਾ ਵਿਰੋਧ ਕਰਨ ਵਾਲੇ ਆਗੂਆਂ ਦੇ ਖਿਲਾਫ ਜਾਰੀ ਵਾਰੰਟ ਹੋਏ ਰੱਦ। ਬਾਦਲਾਂ ਦੇ ਗੜ੍ਹ ਵਿੱਚ ਲੱਗੇਗਾ ਕਾਂਗਰਸ ਦੇ ਝੰਡਿਆਂ ਨੂੰ ਜਿਹੜੇ ਪੱਟੇਗਾ ਜਿਹੜਾ ਪੰਥਕ ਲੀਡਰ ਉੱਥੇ ਸਰਗਰਮ ਹੋ ਗਏ ਨੇ। ਕੈਬਨਿਟ ਮੀਟਿੰਗ ਨੇ ਪੰਜਾਬੀਆਂ ਨੂੰ ਦਿੱਤਾ ਝਟਕਾ, ਪੈਟਰੋਲ ਤੇ ਡੀਜ਼ਲ ਤੇ ਵੈਟ ਜਿਹੜਾ ਉਹ ਵਧਾਇਆ। ਰਵਨੀਤ ਬਿੱਟੂ ਨੇ ਰਾਜ ਸਭਾ ਦੇ ਮੈਂਬਰ ਵਜੋਂ ਚੁੱਕੀ ਸਹੁੰ। ਰਾਮ ਰਹੀਮ ਨੂੰ 6 ਵਾਰ ਪੈਰੋਲ ਦੇਣ ਵਾਲੇ ਜੇਲ੍ਹਰ ਨੂੰ ਭਾਜਪਾ ਨੇ ਦਿੱਤੀ ਟਿਕਟ। ਤੇ ਅਖੀਰ ਸ਼ਾਹਰੁਖ ਖਾਨ ਦਿੰਦੇ ਨੇ ਸਭ ਤੋਂ ਵੱਧ ਟੈਕਸ, ਸਲਮਾਨ ਖਾਨ ਅਤੇ ਅਮਿਤਾਭ ਬੱਚਨ ਨੂੰ ਵੀ ਛੱਡਿਆ ਪਿੱਛੇ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਸਿਮਰਪ੍ਰੀਤ ਸਿੰਘ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨਾਲ ਜਿਹੜੀ ਮੀਟਿੰਗ ਕੀਤੀ ਹੈ, ਉਹਦਾ ਕੀ ਆਊਟਕਮ ਹੈ, ਕੀ ਕੀ ਮਸ਼ਵਰੇ ਦਿੱਤੇ, ਕੀ ਕੀ ਡਿਸਕਸ ਹੋਇਆ?
ਜੀ, ਭਗਵੰਤ ਮਾਨ ਹੋਣਾਂ ਨੇ ਅੱਜ ਕਿਸਾਨਾਂ ਦੇ ਨਾਲ ਕੋਈ ਤਕਰੀਬਨ 3 ਵਜੇ ਜਿਹੜੀ ਬੈਠਕ ਉਹ ਸ਼ੁਰੂ ਕੀਤੀ ਹੈ ਤੇ 2 ਘੰਟੇ ਇਹ ਬੈਠਕ ਚੱਲੀ ਹੈ। ਕਿਸਾਨ ਆਗੂ ਉੱਥੇ ਮੌਜੂਦ ਸਨ, ਜਿਨ੍ਹਾਂ ਨੇ 8 ਮੁੱਦੇ ਆਪਣੀ ਸਰਕਾਰ ਦੇ ਅੱਗੇ ਰੱਖੇ ਹੈ ਖੇਤੀ ਨੀਤੀ ਨਾਲ ਸੰਬੰਧਿਤ। ਉਸ ਤੋਂ ਬਾਅਦ ਪਤਾ ਲੱਗਾ ਹੈ ਜੀ, ਇਸ 2 ਘੰਟੇ ਦੀ ਬੈਠਕ ਦੇ ਵਿੱਚ ਕਈ ਤਰ੍ਹਾਂ ਦੀਆਂ ਸਹਿਮਤੀਆਂ ਕਿਸਾਨ ਆਗੂਆਂ ਦੇ ਨਾਲ ਬਣ ਗਈਆਂ ਨੇ ਤੇ ਜਲਦੀ ਹੀ ਸਰਕਾਰ ਇਹਨਾਂ ਨੂੰ ਜਿਹੜਾ ਉਹ ਲਾਗੂ ਕਰੇਗੀ। ਪਤਾ ਲੱਗਾ ਜੀ, ਇਹਦੇ ਵਿੱਚ ਕਿਸਾਨਾਂ ਨੇ ਕਰਜ਼ਿਆਂ ਨਾਲ ਸੰਬੰਧਿਤ ਮਾਮਲਿਆਂ ਦੇ ਵਿੱਚ ਸਹਿਕਾਰੀ ਬੈਂਕਾਂ ਦੇ ਵਿੱਚ ਵਨ ਟਾਈਮ ਜਿਹੜੀ ਸੈਟਲਮੈਂਟ ਸਕੀਮ ਹੈ ਉਹ ਲਿਆਉਣ ਦੀ ਮੰਗ ਕੀਤੀ ਹੈ, ਜਿਸ ਤੇ ਸਰਕਾਰ ਨੇ ਹਾਂ ਪੱਖੀ ਨਾਅਰਾ ਦਿੱਤਾ ਹੈ। ਤੇ ਨਾਲ ਦੀ ਨਾਲ ਕਿਸਾਨ ਆਗੂਆਂ ਨੇ ਕਿਹਾ ਕਿ ਜਿਹੜੇ ਉਹਨਾਂ ਦੇ ਉੱਤੇ ਕੇਸ ਦਰਜ ਹੋਏ ਨੇ, ਸਰਕਾਰ ਉਹਨਾਂ ਨੂੰ ਵਾਪਸ ਲੈਣ ਦੇ ਵਿੱਚ ਵੀ ਸਹਾਇਤਾ ਦੇਵੇ। ਇਸ ਉੱਤੇ ਵੀ ਕਿਤੇ ਨਾ ਕਿਤੇ ਸਹਿਮਤੀ ਬਣਦੀ ਦਿਖਾਈ ਦਿੱਤੀ ਹੈ। ਕੇਂਦਰ ਸਰਕਾਰ ਨੇ ਝੋਨੇ ਨੂੰ ਛੱਡ ਕੇ ਹੋਰ ਫਸਲਾਂ ਬੀਜਣ ਵਾਲਿਆਂ ਨੂੰ 7000 ਰੁਪਏ ਪ੍ਰਤੀ ਹੈਕਟੇਅਰ ਮੁਆਵਜ਼ਾ ਦੇਣ ਦੀ ਜਿਹੜੀ ਤਿਆਰੀ ਕਰ ਲਈ ਗਈ ਹੈ, ਜਿਸ ਲਈ ਪੰਜਾਬ ਸਰਕਾਰ ਨੇ ਪ੍ਰਪੋਜ਼ਲ ਬਣਾ ਕੇ ਕੇਂਦਰ ਸਰਕਾਰ ਨੂੰ ਭੇਜ ਦਿੱਤਾ ਹੈ, ਜਿਸ ਦਾ ਮੁਆਵਜ਼ਾ ਕਿਸਾਨਾਂ ਨੂੰ ਮਿਲ ਜਾਵੇਗਾ। ਸੋ ਕੁੱਲ ਮਿਲਾ ਕੇ ਵੇਖਿਆ ਜਾਏ, ਬਹੁਤ ਹੀ ਵਧੀਆ ਜਿਹੜੀ ਅੱਜ ਇੱਥੇ ਗੱਲਬਾਤ ਹੋਈ ਹੈ। ਹਰਪਾਲ ਸਿੰਘ ਚੀਮਾ ਹੋਣੀ ਜਿਹੜੇ, ਉਹਨਾਂ ਨੇ ਵੀ ਮੀਡੀਆ ਦੇ ਸਾਹਮਣੇ ਆ ਕੇ ਬਿਆਨਬਾਜ਼ੀ ਦਿੱਤੀ ਹੈ। ਤੇ ਉਸ ਤੋਂ ਬਾਅਦ ਕਿਸਾਨ ਆਗੂਆਂ ਨੇ ਵੀ ਕਿਹਾ ਕਿ ਅਸੀਂ ਆਪਣਾ ਜਿਹੜਾ ਹੁਣ ਧਰਨਾ ਜਲਦੀ ਹੀ ਖਤਮ ਕਰਾਂਗੇ ਤੇ ਸਰਕਾਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਖੇਤੀ ਨੀਤੀ ਨਾਲ ਸੰਬੰਧਿਤ ਹੈ ਉਹ ਪ੍ਰਵਾਨ ਕਰ ਲਈਆਂ ਜਾਣਗੀਆਂ।
ਕਿਹੜੇ ਗੁਰਦੁਆਰਾ ਸਾਹਿਬ ਦਾ ਲੈਂਟਰ ਡਿੱਗ ਪਿਆ ਜੀ?
ਜੀ, ਤਰਨਤਾਰਨ ਦੇ ਬਿਲਕੁਲ ਲਾਗੇ ਸੰਗਤਪੁਰਾ ਪਿੰਡ ਪੈਂਦਾ। ਅੱਜ ਸ਼ਾਮੀ ਕੋਈ 5:30 6 ਵਜੇ ਦੀ ਇਹ ਘਟਨਾ, ਉੱਥੇ ਲੈਂਟਰ ਪਾਉਣ ਦੀ ਜਿਹੜੀ ਸੇਵਾ ਉਹ ਚੱਲ ਰਹੀ ਸੀ ਤੇ ਪਤਾ ਲੱਗਾ ਜੀ ਲੈਂਟਰ ਇੱਕਦਮ ਹੇਠਾਂ ਡਿੱਗ ਪਿਆ, ਜਿਸ ਕਾਰਨ ਜਿਹੜੇ ਲੋਕ ਉੱਥੇ ਸੇਵਾ ਕਰ ਰਹੇ ਸੀ ਜਾਂ ਫਿਰ ਜਿਹੜੇ ਮਜ਼ਦੂਰ ਉੱਥੇ ਕੰਮ ਦੇ ਵਿੱਚ ਲੱਗੇ ਹੋਏ ਸੀਗੇ, ਉਹ ਮਲਬੇ ਦੇ ਹੇਠਾਂ ਆ ਕੇ ਦੱਬੇ ਗਏ ਨੇ ਤੇ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਤੇ ਕੋਈ 15 ਜਿਹੜੇ ਲੋਕ ਨੇ ਉਹ ਇਸ ਦੇ ਵਿੱਚ ਜ਼ਖਮੀ ਹੋਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਹੋ ਸਕਦਾ ਹੈ ਅੰਕੜਾ ਹੁਣ ਤੱਕ ਵੱਧ ਗਿਆ ਹੋਵੇ ਤੇ ਜਿਹੜੇ ਜ਼ਖਮੀ ਲੋਕ ਨੇ ਉਹਨਾਂ ਨੂੰ ਜ਼ੇਰੇ ਇਲਾਜ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਰੈਫਰ ਕੀਤਾ ਗਿਆ।
ਜਿਹੜੇ ਇਸ ਦੇ ਵਿੱਚ ਬਹੁਤੇ ਸੀਰੀਅਸ ਹੋ ਗਏ ਸਨ, ਜ਼ਿਆਦਾ ਘਟਨਾ ਵਾਪਰ ਗਈ ਸੀ ਉਹਨਾਂ ਨਾਲ ਜਾਂ ਜ਼ਿਆਦਾ ਸੱਟਾਂ ਲੱਗ ਗਈਆਂ ਸੀ, ਉਹਨਾਂ ਨੂੰ ਜਿਹੜੇ ਵੱਡੇ ਹਸਪਤਾਲ ਉੱਥੇ ਭਰਤੀ ਕਰਵਾ ਦਿੱਤਾ ਗਿਆ। ਸੋ ਹੁਣ ਇਨਵੈਸਟੀਗੇਸ਼ਨ ਜਿਹੜੀ ਇੱਥੇ ਸ਼ੁਰੂ ਹੋ ਚੁੱਕੀ ਹੈ, ਆਖਰ ਕਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਹੋਰ ਕਿੰਨੀਆਂ ਕੁ ਇੱਥੇ ਜਿਹੜੀਆਂ ਕੈਜੁਅਲਿਟੀਜ਼ ਹੋਈਆਂ ਜਾਂ ਫਿਰ ਸਭ ਕੁਝ ਠੀਕ ਠਾਕ ਰਿਹਾ।
ਬਿਕਰਮ ਸਿੰਘ ਮਜੀਠੀਆ ਨੂੰ ਅਕਾਲ ਤਖਤ ਤੇ ਤਲਬ ਕੀਤਾ ਗਿਆ ਉੱਥੇ ਤਖਤ ਦੇ ਜਥੇਦਾਰ ਸਾਹਿਬ ਨੇ, ਜਾਂ ਉਹ ਖੁਦ ਹੀ ਸਪਸ਼ਟੀਕਰਨ ਦੇਣ ਗਏ ਸੀ?
ਜੀ ਬਿਲਕੁਲ, ਅੱਜ ਬਿਕਰਮ ਸਿੰਘ ਮਜੀਠੀਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣੇ ਆਪ ਹੀ ਜਿਹੜਾ ਸਪਸ਼ਟੀਕਰਨ ਦੇਣ ਗਏ ਸੀ, ਕਿਉਂਕਿ ਬੀਤੇ ਦਿਨ ਅਸੀਂ ਜਾਣਦੇ ਹਾਂ 30 ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਜਦੋਂ ਬੈਠਕ ਹੋਈ ਸੀ, ਉਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਜਿਸ ਵਕਤ ਸਰਕਾਰ ਸੀਗਾ, ਉਸ ਦੇ ਵਿੱਚ ਜਿੰਨੇ ਕੈਬਨਿਟ ਮਿਨਿਸਟਰ ਆ ਉਹ ਵੀ ਤੇ ਪ੍ਰਧਾਨ ਹੋਣੀਂ ਵੀ ਆ ਕੇ ਇੱਥੇ ਜਿਹੜਾ ਆਪਣਾ ਸਪਸ਼ਟੀਕਰਨ ਦੇਣ। ਹੁਣ ਸੁਖਬੀਰ ਸਿੰਘ ਬਾਦਲ ਤੇ ਦਲਜੀਤ ਸਿੰਘ ਚੀਮਾ ਹੋਣੀਂ ਤਾਂ ਜਾ ਕੇ ਆਪਣਾ ਸਪਸ਼ਟੀਕਰਨ ਦੇ ਆਏ ਸੀ। ਇਸੇ ਲੜੀ ਤਹਿਤ ਬਿਕਰਮ ਸਿੰਘ ਮਜੀਠੀਆ ਅੱਜ ਉੱਥੇ ਆਪਣਾ ਸਪਸ਼ਟੀਕਰਨ ਦੇਣ ਪਹੁੰਚੇ, ਜਿੱਥੇ ਸਭ ਤੋਂ ਪਹਿਲਾਂ ਉਹਨਾਂ ਨੇ ਹਰਿਮੰਦਰ ਸਾਹਿਬ ਮੱਥਾ ਟੇਕਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਤੇ ਬਾਅਦ ਵਿੱਚ ਆ ਕੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਆ ਕੇ ਜਿਹੜਾ ਆਪਣਾ ਲਿਖਤੀ ਸਪਸ਼ਟੀਕਰਨ ਉਹ ਦਿੱਤਾ। ਮੀਡੀਆ ਨੇ ਕਾਫੀ ਤਰ੍ਹਾਂ ਦੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਪਰ ਉਹਨਾਂ ਨੇ ਜ਼ਿਆਦਾ ਕੁਝ ਨਹੀਂ ਬੋਲਿਆ, ਕਿਉਂਕਿ ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਕਹੀ ਸੀ ਇਹ ਗੱਲ ਕਿ ਭਾਈ ਇਹ ਮਾਮਲਾ ਪੰਜ ਸਿੰਘ ਸਾਹਿਬਾਨਾਂ ਦੇ ਜਿਹੜੀ ਨਿਗਰਾਨੀ ਹੇਠ ਚੱਲ ਰਿਹਾ, ਸੋ ਕੋਈ ਵੀ ਇੱਕ ਦੂਜੇ ਉੱਤੇ ਦੁਸ਼ਮਣਬਾਜ਼ੀ ਨਹੀਂ ਕਰੇਗਾ, ਬੇਸ਼ੱਕ ਉਹ ਸੁਖਬੀਰ ਬਾਦਲ ਦਾ ਧੜਾ ਤੇ ਬੇਸ਼ੱਕ ਉਹ ਬਾਗੀ ਧੜਾ। ਸੋ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਨੇ ਇੰਨੀ ਕੁ ਗੱਲ ਆਖੀ ਹੈ ਕਿ ਮੈਂ ਨਿਮਾਣਾ ਸਿੱਖ ਹਾਂ, ਮੇਰੇ ਤੋਂ ਕਈ ਗਲਤੀਆਂ ਹੋਈਆਂ ਹੋਣਗੀਆਂ, ਮੈਂ ਭੁੱਲਾਂ ਗਲਤੀਆਂ ਕਰਨ ਵਾਲਾ ਵਿਅਕਤੀ ਹਾਂ, ਗੁਰੂ ਜਿਹੜਾ ਸਾਨੂੰ ਉਹ ਭੁੱਲਾਂ ਬਖਸ਼ਣ ਵਾਲਾ ਤੇ ਅਸੀਂ ਅਣਜਾਣੇ ਚ ਵਿੱਚ ਕਈ ਗਲਤੀਆਂ ਕੀਤੀਆਂ ਹੋਣਗੀਆਂ, ਅਸੀਂ ਇਸ ਦਰ ਦੇ ਕੂਕਰ ਹਾਂ, ਚਾਕਰ ਹਾਂ ਤੇ ਅਸੀਂ ਹਮੇਸ਼ਾ ਨਿਮਾਣੇ ਸਿੱਖ ਵਜੋਂ ਇੱਥੇ ਪਹੁੰਚਦੇ ਰਵਾਂਗੇ। ਸੋ ਇੰਨੀਆਂ ਕੁ ਗੱਲਾਂ ਕਰਕੇ ਉਹ ਮੀਡੀਆ ਤੋਂ ਕਿਨਾਰਾ ਕਰਕੇ ਤੇ ਚੱਲਦੇ ਲੱਗੇ।
ਹੰਸਰਾਜ ਹੰਸ ਦੇ ਵਿਰੋਧੀਆਂ ਦੇ ਵਾਰੰਟ ਜਿਹੜੇ ਨਿਕਲੇ ਸਨ, ਉਹ ਆਪਣੇ ਆਪ ਹੀ ਖਾਰਜ ਹੋ ਗਏ ਨੇ ਜਾਂ ਕਿ ਉਹਨਾਂ ਨੇ ਕਹਿ ਕੇ ਕੈਂਸਲ ਕਰਵਾਏ ਨੇ?
ਦੇਖੋ, ਇਹ 'ਚ ਦੋ ਗੱਲਾਂ ਨੇ। ਪਹਿਲਾਂ ਜਦੋਂ ਹੰਸਰਾਜ ਹੰਸ ਹੋਣਾਂ ਦਾ ਜਦੋਂ ਵਿਰੋਧ ਹੋਇਆ ਸੀਗਾ ਤਾਂ ਇੱਥੇ ਦੋ ਕੁ ਕਿਸਾਨ ਆਗੂ ਸੀ, ਕਿਰਤੀ ਕਿਸਾਨ ਦੇ ਸੂਬਾ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਨੌਜਵਾਨ ਭਾਰਤ ਸਭਾ ਦੇ ਆਗੂ ਨੌਨਿਹਾਲ ਸਿੰਘ। ਇਹਨਾਂ ਦੇ ਖਿਲਾਫ 107/151 ਤਹਿਤ ਜਿਹੜੀ ਕਾਰਵਾਈ ਕੀਤੀ ਗਈ ਸੀ ਤੇ ਐਸਡੀਐਮ ਨੇ ਬੀਤੇ ਦਿਨੀ ਵਾਰੰਟ ਜਾਰੀ ਕੀਤੇ ਸੀ ਗ੍ਰਿਫਤਾਰੀ ਨੂੰ ਲੈ ਕੇ ਤੇ ਅਦਾਲਤ ਦੇ ਵਿੱਚ ਪੇਸ਼ ਹੋਣ ਦੀ ਗੱਲ ਕੀਤੀ ਸੀ। ਇਹਨਾਂ ਆਗੂਆਂ ਨੇ ਸਾਫ਼ ਕਰ ਦਿੱਤਾ ਸੀ ਕਿ ਭਾਈ ਕਿਸੇ ਵੀ ਸੂਰਤ ਹਾਲ ਦੇ ਵਿੱਚ ਅਸੀਂ ਪੇਸ਼ ਨਹੀਂ ਹੋਵਾਂਗੇ, ਉਹ ਸਾਡਾ ਹੱਕ ਸੀ ਜਿਹੜਾ ਅਸੀਂ ਵਿਰੋਧ ਕੀਤਾ ਸੀ, ਅਸੀਂ ਉਹ ਜਾਇਜ਼ ਕੀਤਾ, ਕੋਈ ਨਜਾਇਜ਼ ਨਹੀਂ ਕੀਤਾ। ਸੋ ਹੁਣ ਇਹ ਆਗੂ ਜਿਹੜੇ ਗ੍ਰਿਫਤਾਰ ਨਹੀਂ ਹੋਏ, ਨਾ ਉੱਥੇ ਅਦਾਲਤ 'ਚ ਪੇਸ਼ ਹੋਏ ਆ ਤੇ ਬਾਅਦ ਵਿੱਚ ਪਤਾ ਲੱਗਾ ਜੀ ਐਸਡੀਐਮ ਨੇ ਕਿਹਾ ਜੀ ਇਹਨਾਂ ਦੇ ਖਿਲਾਫ ਜਿਹੜੇ ਵਾਰੰਟ ਜਾਰੀ ਕੀਤੇ ਸੀ ਉਹ ਗਲਤੀ ਨਾਲ ਇਹਨਾਂ ਦੇ ਉੱਤੇ ਭੇਜੇ ਗਏ ਸੀ, ਇਹਨਾਂ ਦੇ ਨਾਵਾਂ ਦੇ ਉੱਤੇ, ਅਸਲ 'ਚ ਇਹਨਾਂ ਦਾ ਕੋਈ ਦੋਸ਼ ਹੀ ਨਹੀਂ ਸੀ ਇਸ ਦੇ ਵਿੱਚ ਤੇ ਇਹ ਫਾਰਗ ਨੇ। ਹੁਣ ਇਹ ਗੱਲ ਪਤਾ ਲੱਗਣ ਤੋਂ ਬਾਅਦ ਜਿਹੜੇ ਕਿਸਾਨ ਆਗੂ ਰਜਿੰਦਰ ਸਿੰਘ ਨੇ ਜਾਂ ਨੌਨਿਹਾਲ ਸਿੰਘ, ਉਹਨਾਂ ਨੇ ਕਿਹਾ ਜੀ ਅਸੀਂ ਲਗਾਤਾਰ ਜਿਹੜਾ ਇੱਥੇ ਨਸ਼ਿਆਂ ਦੇ ਖਿਲਾਫ ਜਿਹੜੇ ਇੱਥੇ ਨਸ਼ੇ ਵਿਕਦੇ ਸੀ ਫਰੀਦਕੋਟ ਇਲਾਕੇ ਦੇ ਵਿੱਚ, ਉਹਦਾ ਵਿਰੋਧ ਕਰਦੇ ਸੀ। ਪ੍ਰਸ਼ਾਸਨ ਨੂੰ ਇਹ ਗੱਲ ਚੁੱਭਦੀ ਸੀ ਕਿਉਂਕਿ ਇਸ ਦੇ ਵਿੱਚ ਪ੍ਰਸ਼ਾਸਨ ਦੇ ਵੀ ਉੱਤੇ ਅਸੀਂ ਆਵਾਜ਼ ਉਠਾਉਂਦੇ ਸੀ, ਤਾਂ ਕਰਕੇ ਉਹਨਾਂ ਨੇ ਆਪਣੀ ਰੰਜਿਸ਼ ਕੱਢਣ ਦੇ ਮਾਮਲੇ ਤੇ ਸਾਡੇ ਤੇ ਵਾਰੰਟ ਕੱਢੇ ਸੀ। ਪਰ ਕਹਿੰਦੇ ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ ਤੇ ਅਸੀਂ ਉਦੋਂ ਵੀ ਨਿਰਦੋਸ਼ ਸੀ, ਅੱਜ ਵੀ ਨਿਰਦੋਸ਼ ਹਾਂ, ਇਸੇ ਕਰਕੇ ਜਿਹੜਾ ਐਸਡੀਐਮ ਨੇ ਵਾਰੰਟ ਵਾਪਸ ਆਪਣੇ ਲੈ ਲਏ ਨੇ।
ਸਿਮਰਨ, ਇਹ ਕਾਂਗਰਸ ਦੇ ਝੰਡੇ ਪੱਟਣ ਦੀ ਕੀ ਖਬਰ ਹੈ ਤੇ ਗਿੱਦੜਬਾਹੇ ਚੋਣ ਮੈਦਾਨ ਦੀਆਂ ਕੀ ਖਬਰਾਂ ਨੇ?
ਜੀ ਵੇਖੋ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਖਾਲੀ ਪਈਆਂ ਜਿਹੜੀਆਂ 5 ਸੀਟਾਂ ਨੇ ਵਿਧਾਨ ਸਭਾ ਦੀਆਂ, ਉੱਥੇ ਜਿਮਨੀ ਚੋਣਾਂ ਹੋਣ ਜਾਣਗੀਆਂ ਨੇ। ਇਹਨਾਂ ਦੇ ਵਿੱਚ ਹਜੇ ਤਰੀਕਾਂ ਦਾ ਐਲਾਨ ਤਾਂ ਨਹੀਂ ਕੀਤਾ ਗਿਆ, ਪਰ ਇੰਨਾ ਜ਼ਰੂਰ ਹੈ ਜਿਹੜੀ ਗਿੱਦੜਬਾਹਾ ਦੀ ਸੀਟ ਹੈ ਉਹ ਸਭ ਤੋਂ ਹੋਰ ਸੀਟਾਂ ਦੇ ਵਿੱਚੋਂ ਇੱਕ ਬਣ ਗਈ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਇਸ ਕਰਕੇ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹਨਾਂ ਦੇ ਹੱਥ ਕਮਾਨ ਸੌਂਪ ਦਿੱਤੀ ਗਈ ਹੈ ਕਿ ਭਾਈ ਤੁਸੀਂ ਉੱਥੇ ਕੰਪੇਨਿੰਗ ਕਰੋਗੇ, ਉਹਦੇ ਤੁਸੀਂ ਇੰਚਾਰਜ ਹੋ, ਜਿਹੜੇ ਇਹਨਾਂ ਦੀ ਡਿਊਟੀ ਉੱਥੇ ਲਾ ਦਿੱਤੀ ਗਈ ਹੈ। ਠੀਕ ਦੂਜੇ ਪਾਸੇ ਵਾਰਿਸ ਪੰਜਾਬ ਦੇ ਸੰਸਥਾਪਕ ਜਿਹੜੇ ਮੁਖੀ ਦੀਪ ਸਿੰਘ ਸਿੱਧੂ ਸੀ, ਉਹਨਾਂ ਦੇ ਭਰਾ ਮਨਦੀਪ ਸਿੰਘ ਸਿੱਧੂ ਜਿਹੜੇ ਹੁਣ ਉੱਥੇ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਗਿੱਦੜਬਾਹਾ ਦੇ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ, ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਤੇ ਜਿਹੜੇ ਮੌਜੂਦਾ ਸੰਸਦ ਮੈਂਬਰ ਨੇ ਜਿਨ੍ਹਾਂ ਨੇ ਆਜ਼ਾਦ ਤੌਰ ਤੇ ਲੋਕ ਸਭਾ ਦੀ ਚੋਣ ਲੜੀ ਸੀ, ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਕਹਿ ਦਿੱਤਾ ਕਿ ਜਦ ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਆਵੇਗਾ ਤਾਂ ਮਨਦੀਪ ਸਿੰਘ ਸਿੱਧੂ ਜਿਹੜੇ ਆ ਉਹ ਇੱਥੋਂ ਗਿੱਦੜਬਾਹਾ ਤੋਂ ਚੋਣ ਲੜਨਗੇ। ਤੇ ਠੀਕ ਇਸੇ ਲੜੀ ਦੇ ਤਹਿਤ ਜਿਹੜਾ ਸੁਖਰਾਜ ਸਿੰਘ ਹੈ, ਕਿਸ਼ਨ ਭਗਵਾਨ ਸਿੰਘ ਦਾ ਪੁੱਤਰ ਜਿਹੜੇ ਸ਼ਹੀਦ ਹੋ ਗਏ ਸੀ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ, ਉਹਨਾਂ ਨੇ ਵੀ ਸੁਖਰਾਜ ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਭਾਈ ਗਿੱਦੜਬਾਹਾ ਦੀ ਉਹ ਚੋਣ ਲੜਨ ਦੀ ਪੂਰੀ ਤਿਆਰੀ ਕਰ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੋਂ ਚੋਣ ਲੜਨਗੇ। ਉਹਨਾਂ ਨੇ ਕਿਹਾ ਮੇਰੇ ਪਿਤਾ ਦੀ ਜਿਹੜੀ ਉੱਥੇ ਹੱਤਿਆ ਕੀਤੀ ਗਈ ਸੀ, ਉਹਨਾਂ ਦਾ ਕਤਲ ਕੀਤਾ ਗਿਆ ਸੀਗਾ, ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਇਨਸਾਫ ਨਹੀਂ ਦਿੱਤਾ ਤੇ ਇਸ ਕਰਕੇ ਮੈਂ ਉੱਥੋਂ ਚੋਣ ਲੜ ਕੇ ਆਪਣੇ ਪਿਤਾ ਨੂੰ ਇਨਸਾਫ ਦਿਵਾਵਾਂਗਾ। ਤੇ ਅਖੀਰ ਦੇ ਵਿੱਚ ਜਿਹੜਾ ਲਾਸਟ ਅੰਮ੍ਰਿਤਪਾਲ ਸਿੰਘ ਹੋਣਾ ਤੇ ਜਿਹੜੇ ਅਸਾਮ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਉਹਨਾਂ ਦੇ ਪੁੱਤਰ ਵੱਲੋਂ ਵੀ ਕਾਫੀ ਚਿਰ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਉਹਨਾਂ ਦੇ ਪਿਤਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੋਣ ਮੈਦਾਨ ਦੇ ਵਿੱਚ ਉਤਰਨਗੇ। ਫਿਲਹਾਲ ਅੰਮ੍ਰਿਤਪਾਲ ਹੋਣਾ ਦੀ ਟੀਮ ਵੱਲੋਂ ਹਜੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਪਰਿਵਾਰਕ ਮੈਂਬਰ ਨੇ ਪਹਿਲਾਂ ਹੀ ਇਸ ਦਾ ਐਲਾਨ ਕਰ ਦਿੱਤਾ ਸੀਗਾ। ਸੋ ਕੁੱਲ ਮਿਲਾ ਕੇ ਵੇਖਿਆ ਜਾਵੇ ਇਹ ਸਭ ਤੋਂ ਵੱਧ ਹੋਟ ਸੀਟ ਬਣ ਗਈ ਹੈ ਜਿਹੜੀ ਕਿ ਗਿੱਦੜਬਾਹਾ।
ਤੇ ਪੰਜਾਬ ਦੇ ਵਿੱਚ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਕਿੰਨੀਆਂ ਵਧੀਆਂ ਨੇ ਜੀ?
ਜੀ ਅੱਜ ਜਦੋਂ ਕੈਬਨਿਟ ਮੀਟਿੰਗ ਹੋਈ ਹੈ 11 ਕੁ ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ, ਤਾਂ ਬਹੁਤ ਸਾਰੀਆਂ ਉਮੀਦਾਂ ਸਨ ਇਹ ਤੋਂ ਕੋਈ ਕੁਝ ਨਵਾਂ ਨਿਕਲ ਕੇ ਸਾਹਮਣੇ ਆਏਗਾ, ਪਰ ਜਦੋਂ ਮੀਟਿੰਗ ਖਤਮ ਹੁੰਦੀ ਹੈ ਤਾਂ ਪਤਾ ਲੱਗਦਾ ਕਿ ਭਾਈ ਇਸ ਦੇ ਵਿੱਚ ਜਨਤਾ ਦੇ ਉੱਤੇ ਬੋਝ ਪਾਉਣ ਦੀ ਤਿਆਰੀ ਕਰ ਲਈ ਗਈ ਹੈ। ਸੋ ਹੁਣ ਪੈਟਰੋਲ ਦੇ ਉੱਤੇ 62 ਪੈਸੇ ਤੇ ਡੀਜ਼ਲ ਦੇ ਉੱਤੇ 92 ਪੈਸੇ ਜਿਹੜਾ ਉਹ ਵੈਟ ਵਧਾਇਆ ਗਿਆ, ਯਾਨੀ ਕਿ ਲੋਕਾਂ ਦੀ ਜੇਬ ਦੇ ਉੱਤੇ ਇਸ ਦਾ ਅਸਰ ਪੈਣ ਜਾ ਰਿਹਾ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਨੇ ਕਿਹਾ ਕਿ ਪੈਟਰੋਲ ਦੇ ਉੱਤੇ ਜਿਹੜਾ ਇਹਨਾਂ ਨੇ ਵੈਟ ਵਧਾਇਆ 62 ਪੈਸੇ, ਉਹਦੇ ਨਾਲ ਸੂਬੇ ਨੂੰ 150 ਕਰੋੜ ਰੁਪਏ ਦਾ ਇਜ਼ਾਫਾ ਹੋਵੇਗਾ ਤੇ ਡੀਜ਼ਲ ਦੇ ਵਿੱਚ ਜਿਹੜਾ 92 ਪੈਸੇ ਦਾ ਵਾਧਾ ਕੀਤਾ ਗਿਆ ਉਸ ਦੇ ਨਾਲ 392 ਕਰੋੜ ਰੁਪਏ ਦਾ ਜਿਹੜਾ ਵਾਧੂ ਆਮਦਨ ਦਾ ਜਿਹੜਾ ਫਾਇਦਾ ਇਸ ਸਰਕਾਰ ਨੂੰ ਪਹੁੰਚੇਗਾ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਘਾਟੇ ਵਿੱਚ ਗਈ ਹੈ, 7 ਕਿਲੋਮੀਟਰ ਤੱਕ ਜਿਹੜਾ ਜਦੋਂ ਚੰਨੀ ਹੋਣਾ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਸ ਵਕਤ 7 ਕਿਲੋਵਾਟ ਤੱਕ 3 ਰੁਪਏ ਜਿਹੜਾ ਪ੍ਰਤੀ ਯੂਨਿਟ ਹੈ ਉਹ ਰਾਹਤ ਦਿੱਤੀ ਗਈ ਸੀ। ਉਸ ਰਾਹਤ ਨੂੰ ਹੁਣ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਖਤਮ ਕਰ ਦਿੱਤਾ ਤੇ ਇਹਦੇ ਨਾਲ ਉਹਨਾਂ ਨੇ ਆਖਿਆ ਕਿ 1800 ਕਰੋੜ ਦਾ ਫਾਇਦਾ ਪਹੁੰਚੇਗਾ। ਤੇ ਨਾਲ ਇੱਕ ਗੱਲ ਉਹਨਾਂ ਨੇ ਜ਼ਰੂਰ ਆਖੀ ਕਿ ਭਾਈ ਲੋਕ ਚਿੰਤਾ 'ਚ ਨਾ ਪੈਣ, ਜਿਹੜਾ 300 ਯੂਨਿਟ ਪ੍ਰਤੀ ਮਾਹ ਲੋਕਾਂ ਨੂੰ ਮਿਲਦਾ ਬਿਜਲੀ ਮੁਫਤ ਮਿਲਦੀ ਹੈ ਉਹ ਇਸ ਤਰ੍ਹਾਂ ਹੀ ਨਿਰੰਤਰ ਜਾਰੀ ਰਹੇਗੀ।
ਰਾਮ ਰਹੀਮ ਨੂੰ ਜਿਹੜਾ ਪੈਰੋਲ ਦੇਣ ਵਾਲਾ ਜੇਲਰ ਸੀ, ਕੀ ਬਣਿਆ, ਕੀ ਇਨਾਮ ਦਿੱਤਾ ਗਿਆ ਉਹਨੂੰ?
ਜੀ ਬਿਲਕੁਲ, ਸੁਨੀਲ ਸਾਗਵਨ ਨਾਮ ਹੈ ਇਸ ਸ਼ਖਸ ਦਾ। ਕਹਿੰਦੇ ਜੀ 22 ਸਾਲ ਇਹਨੇ ਪੁਲਿਸ ਦੇ ਵਿੱਚ ਨੌਕਰੀ ਕੀਤੀ ਹੈ। ਉਸ ਤੋਂ ਬਾਅਦ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਜੇਲ੍ਹ ਸੁਪਰੀਡੈਂਟ ਵਜੋਂ ਵੀ ਇਸਨੇ ਸੇਵਾ ਨਿਭਾਈ ਹੈ। ਪਤਾ ਲੱਗਾ ਹਜੇ ਇਹਦੀ ਨੌਕਰੀ ਦੇ ਵਿੱਚ ਕੁਝ ਸਾਲ ਡਿਊਟੀ ਦੇ ਵਿੱਚ ਜਿਹੜੇ ਕਰਨ ਦੇ ਵਿੱਚ ਬਾਕੀ ਸਨ, ਪਰ ਇਹਨੇ VRS ਤਹਿਤ ਆਪਣਾ ਜਿਹੜਾ ਰੈਜ਼ਿਗਨੇਸ਼ਨ ਦੇ ਦਿੱਤਾ ਤੇ ਸਰਕਾਰ ਨੇ ਨਾਲ ਦੀ ਨਾਲ ਉਹਨੂੰ ਐਕਸੈਪਟ ਕਰ ਲਿਆ। ਤੇ ਫਿਰ ਉਸ ਤੋਂ ਬਾਅਦ ਇਹਨੇ ਭਾਜਪਾ ਜੁਆਇਨ ਕੀਤੀ। ਜੁਆਇਨ ਕਰਨ ਤੋਂ ਅਗਲੇ ਦਿਨ ਹੀ ਜਿਹੜੀ ਬੀਤੇ ਦਿਨ ਅਸੀਂ ਸੂਚੀ ਦੀ ਗੱਲ ਕੀਤੀ ਸੀ 62 67 ਬੰਦਿਆਂ ਦੀ, ਉਸ ਦੇ ਵਿੱਚ ਇੱਕ ਇਸ ਸ਼ਖਸ ਦਾ ਵੀ ਨਾਂ ਸੀਗਾ ਤੇ ਇਸ ਨੂੰ ਹੁਣ ਦਾਦਰੀ ਤੋਂ ਚੋਣ ਮੈਦਾਨ ਦੇ ਵਿੱਚ ਭਾਜਪਾ ਨੇ ਉਤਾਰ ਦਿੱਤਾ। ਸੋ ਇੱਕ ਗੱਲ ਸਾਫ਼ ਹੈ ਕਿ ਇੱਕ ਪਾਸੇ ਜਿਹੜਾ ਰਾਮ ਰਹੀਮ ਨੂੰ ਜਿੰਨੀ ਵਾਰੀ ਪਰੋਲ ਦਿੱਤੀ ਗਈ, ਹੁਣ ਤੱਕ 10 ਕੁ ਵਾਰੀ ਰਾਮ ਰਹੀਮ ਬਾਹਰ ਆਇਆ, ਉਸ ਦੇ ਵਿੱਚ 6 ਵਾਰੀ ਪਰੋਲ ਦੇਣ ਦੇ ਵਿੱਚ ਇਸ ਸ਼ਖਸ ਨੇ ਵਾਧੂ ਯੋਗਦਾਨ ਪਾਇਆ। ਜਿਹੜੀ ਲਿਸਟ ਤਿਆਰ ਕੀਤੀ ਜਾਂਦੀ ਸੀ ਇਸ ਤੇ ਕਰੈਕਟਰ ਨੂੰ ਲੈ ਕੇ, ਉਸ ਦੇ ਵਿੱਚ ਇਹਨੇ ਤਾਰੀਫਾਂ ਕੀਤੀਆਂ ਸੀ ਰਾਮ ਰਹੀਮ ਦੀਆਂ ਤੇ ਉਸੇ ਤਹਿਤ ਰਾਮ ਰਹੀਮ ਨੂੰ ਜਿਹੜੀਆਂ ਜੇਲ੍ਹ ਦੇ ਵਿੱਚੋਂ ਫਰਲੋ ਤੇ ਪਰੋਲਾਂ ਜਿਹੜੀਆਂ ਮਿਲਦੀਆਂ ਰਹੀਆਂ ਨੇ, 6 ਵਾਰੀ ਇਹਨੇ ਪਰੋਲਾਂ ਦੇਣ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਸੋ ਹੁਣ BJP ਨੇ ਇਹਨੂੰ ਦਾਦਰੀ ਤੋਂ ਜਿਹੜੀ ਟਿਕਟ ਦੇ ਦਿੱਤੀ ਹੈ ਤੇ ਇਹਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ।
ਦਾਦਰੀ 'ਚ ਰਾਮ ਰਹੀਮ ਦਾ ਕੋਈ ਪ੍ਰਭਾਵ ਹੈ, ਇਨਫਲੂਐਂਸ ਹੈ?
ਜੀ ਬਿਲਕੁਲ, ਪੂਰੇ ਹਰਿਆਣੇ ਦੇ ਵਿੱਚ ਹੀ ਕਾਫੀ ਪ੍ਰਭਾਵ ਹੈ ਤੇ ਦਾਦਰੀ ਦੇ ਵਿੱਚ ਵੀ ਹੈਗਾ ਆ, ਕਿਉਂਕਿ ਡੇਰੇ ਨੂੰ ਮੰਨਣ ਵਾਲੇ ਲੋਕ ਵੱਖ-ਵੱਖ ਇਲਾਕਿਆਂ ਦੇ ਵਿੱਚ ਰਹਿੰਦੇ ਨੇ ਤੇ ਦਾਦਰੀ ਦੇ ਵਿੱਚ ਵੀ ਕਾਫੀ ਵੱਡਾ ਸਮੁਦਾਇ ਹੈ ਜਿਹੜਾ ਇਸ ਡੇਰੇ ਦੇ ਨਾਲ ਜੁੜਿਆ ਹੋਇਆ। ਸੋ ਹੁਣ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਡੇਰੇ ਦਾ ਵੀ ਆਸ਼ੀਰਵਾਦ ਇਹਦੇ ਤੇ ਬਣਿਆ ਹੋਇਆ ਤੇ ਨਾਲ ਦੀ ਨਾਲ BJP ਦਾ ਵੀ। ਪਰ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਏਗਾ ਕਿ ਜਨਤਾ ਜਨਾਰਦਨ ਆਪਣਾ ਪਿਆਰ ਮੁਹੱਬਤ ਇਹਨੂੰ ਦਿੰਦੀ ਹੈ ਜਾਂ ਫਿਰ ਨਹੀਂ।
ਸੋ ਸ਼ਾਹਰੁਖ ਖਾਨ ਦੀ ਆਮਦਨ ਜਿਹੜੀ ਅਮਿਤਾਭ ਬੱਚਨ ਨਾਲੋਂ ਵੀ ਜ਼ਿਆਦਾ?
ਬਿਲਕੁਲ ਜੀ ਬਿਲਕੁਲ, ਬੜੀ ਹੈਰਾਨ ਕਰਨ ਵਾਲੀ ਜਿਹੜੀ ਖਬਰ ਅੱਜ ਸਾਹਮਣੇ ਆਈ ਹੈ। ਵਿੱਤੀ ਸਾਲ 2024 ਦੇ ਵਿੱਚ ਭਾਰਤ ਦੇ ਵਿੱਚ ਸਭ ਤੋਂ ਵੱਧ ਟੈਕਸ ਅਦਾ ਕਰਨ ਵਾਲੀ ਦੀ ਜਿਹੜੀ ਸੂਚੀ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਤਾ ਲੱਗਾ ਜੀ ਸ਼ਾਹਰੁਖ ਖਾਨ ਭਾਰਤ ਦੇ ਵਿੱਚ ਸਭ ਤੋਂ ਮਸ਼ਹੂਰ ਹਸਤੀਆਂ ਦੇ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਟੈਕਸ ਅਦਾ ਕੀਤਾ। ਉਹਨਾਂ ਨੇ ਐਡਵਾਂਸ ਟੈਕਸ ਦੀ ਰਕਮ ਵਜੋਂ 92 ਕਰੋੜ ਰੁਪਏ ਦੀ ਰਾਸ਼ੀ ਦਾ ਜਿਹੜਾ ਭੁਗਤਾਨ ਕੀਤਾ, 92 ਕਰੋੜ ਦਾ। ਤੇ ਇਸ ਤੋਂ ਬਾਅਦ ਦੂਜੇ ਨੰਬਰ ਤੇ ਸਾਊਥ ਇੰਡੀਆ ਦੇ ਇੱਕ ਐਕਟਰ ਨੇ, ਉਹਨਾਂ ਨੇ ਭੁਗਤਾਨ ਕੀਤਾ ਜੀ। ਤੇ ਜਿਹੜਾ ਪੰਜਵਾਂ ਨੰਬਰ ਹੈ ਵਿਰਾਟ ਕੋਹਲੀ ਦਾ, ਜਿਨ੍ਹਾਂ ਨੇ 66 ਕਰੋੜ ਰੁਪਏ ਦਾ ਜਿਹੜਾ ਟੈਕਸ ਹੈ ਉਹ ਭਰਿਆ। ਸੋ ਕੁੱਲ ਮਿਲਾ ਕੇ ਵੇਖਿਆ ਜਾਵੇ ਟੌਪ 10 ਦੀ ਸੂਚੀ ਦੇ ਵਿੱਚੋਂ ਸਭ ਤੋਂ ਟੌਪ ਦੀ ਸੂਚੀ ਦੇ ਉੱਤੇ ਸ਼ਾਹਰੁਖ ਖਾਨ ਦਾ ਨਾਂ ਆਇਆ, ਜਿਨ੍ਹਾਂ ਨੇ 92 ਕਰੋੜ ਰੁਪਇਆ ਟੈਕਸ ਵਜੋਂ ਅਦਾ ਕੀਤਾ।
ਸਿਮਰਨਪ੍ਰੀਤ ਸਿੰਘ, ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਰੱਬ ਰਾਖਾ।